ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਆ ਕਿਸਾਨ ਵੀਰੋ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਲੰਬਵਾਲੀ, ਜ਼ਿਲ੍ਹਾ ਇਸ ਪਿੰਡ ਨੂੰ ਸੱਜਣੋ ਫਰੀਦਕੋਟ ਲੱਗਦਾ ਤੇ ਨੇੜੇ ਸ਼ਹਿਰ ਆ ਜਿਹੜਾ ਬਰਗਾੜੀ, 6-7 ਕਿਲੋਮੀਟਰ ਦੀ ਦੂਰੀ ਆ ਸੱਜਣੋ। ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ ਤਿੰਨ ਜਾਨਵਰਾਂ ਦੀ। ਪਹਿਲੇ ਨੰਬਰ ਦੇ ਉੱਤੇ ਇੱਕ ਮੱਝ ਦਿਖਾਵਾਂਗੇ ਸੱਜਣੋ ਤੁਹਾਨੂੰ, ਕੁਝ ਦਿਨ ਬਾਕੀ ਆ ਸੂਣ ਦੇ ਵਿੱਚ। ਸਾਰੀ ਡਿਟੇਲ ਮਾਲਕ ਤੋਂ, ਵੀਰ ਤੋਂ ਲੈ ਕੇ ਦਵਾਂਗੇ ਤੇ ਦੋ ਦਿਖਾ ਦੇਣੀਆਂ ਸੱਜਣੋ ਤੁਹਾਨੂੰ ਵਹਿੜਾਂ, ਹੀਫਰ ਦਿਖਾ ਦਿਆਂਗੇ, ਵੱਛੀਆਂ। ਇਹਨਾਂ ਦੀ ਡਿਟੇਲ ਆਪਾਂ ਬਾਅਦ ਦੇ ਵਿੱਚ ਲੈਂਦੇ ਆ, ਪਹਿਲਾਂ ਆਪਾਂ ਮੱਝ ਦੀ ਗੱਲਬਾਤ ਕਰਦੇ ਆ। ਆਜੋ ਕਰਵਾਉਨੇ ਵੀਰ ਨਾਲ ਗੱਲਬਾਤ ਤੁਹਾਡੀ। ਇੱਧਰ ਆਜੋ ਵੀਰੇ ਸਾਹਮਣੇ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਪਰਿਵਾਰ ਠੀਕ ਹੈ ਵੀਰੇ? ਆਪਾਂ ਜਿਹੜੇ ਘਰੇ ਖੜੇ, ਨਾਮ ਦੱਸ ਦਈਏ ਵੀਰੇ।
ਬੱਬੂ ਨਾਮ।
ਬੱਬੂ ਨਾਮ ਆ ਵੀਰ ਦਾ। ਤੇ ਇੱਕ ਵਾਰੀ ਆਪਣਾ ਪਿੰਡ ਦਾ ਐਡਰੈਸ ਕਨਫਰਮ ਕਰ ਦਿਓ ਵੀਰੇ।
ਪਿੰਡ ਲੰਬ ਵਾਲੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ।
ਨੇੜੇ ਬਾਜਾਖਾਨਾ ਰਹਿਣ 2 ਕਿਲੋਮੀਟਰ।
ਬਾਜਾਖਾਨਾ ਆਪਾਂ ਨੂੰ 2 ਕੁ ਕਿਲੋਮੀਟਰ ਆ। ਬਰਗਾੜੀ ਇੱਥੋਂ 6 ਕਿਲੋਮੀਟਰ ਵੀਰੇ?
ਬਰਗਾੜੀ ਹਾਂ, 6 ਕਿਲੋਮੀਟਰ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲੇ ਤਿੰਨ ਜਾਨਵਰ ਆ ਵੀਰੇ ਸੇਲ ਵਾਲੇ, ਹਨਾ ਜੀ?
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਮੱਝ ਹੈ, ਇਹਦੀ ਕੀ ਡਿਟੇਲ ਆ ਵੀਰੇ?
ਮੱਝ ਦੇ 6-7 ਕੁ ਦਿਨ ਰਹਿੰਦੇ ਆ ਸੂਣ ਦੇ।
6 ਤੋਂ 7 ਦਿਨ ਜਿਹੜੇ ਪੈਂਡਿੰਗ ਆ। ਕਿੰਨਵਾਂ ਸੂਆ ਸੂਣਾ ਇਹਨੇ ਵੀਰੇ?
ਇਹ ਦੂਜਾ ਸੂਆ ਸੂਣਾ।
ਦੂਜਾ ਸੂਆ ਸੂਣਾ ਵਾ। ਪਹਿਲੇ ਸੂਏ ਦੁੱਧ ਦਾ ਰਿਕਾਰਡ ਵੀਰੇ ਕੁਛ?
11 ਕਿਲੋ ਦੁੱਧ ਦਿੱਤਾ ਪਹਿਲੇ।
ਪਹਿਲੇ ਸੂਏ ਇਸਨੇ 11 ਕਿਲੋ ਦੁੱਧ ਜਿਹੜਾ ਦਿੱਤਾ ਵਾ, ਆਪਣੇ ਘਰੇ ਹੀ ਚੋਈ ਆ ਵੀਰੇ, ਹਨਾ? ਆਪਾਂ ਦੇਖ ਸਕਦੇ ਆ ਸੱਜਣੋ, ਲੇਵੇ ਦੀ ਸਾਫ ਸੁਥਰੀ ਆ। ਬਾਕੀ ਥਣ ਬਹੁਤ ਚੰਗਾ ਲੱਗਾ ਹੋਇਆ ਵਾ। ਲੇਵਾ ਹਲੇ ਹੋਰ ਵੀ ਕਾਫੀ ਤਿਆਰ ਕਰ ਜਾਣਾ, ਕਿਉਂਕਿ ਹਲੇ ਜਿਹੜੇ 6-7 ਦਿਨ ਬਾਕੀ ਆ, ਜਿੰਨੀਆਂ ਇੰਨੀਆਂ ਸਪੇਸ ਹੈਗੀ ਆ, ਇਹਨੇ ਭਰ ਕੇ ਸੂਣਾ ਵਾ ਸੱਜਣੋ। ਵੇਖੋ ਤੁਸੀਂ ਥਣ, ਬਾਕੀ ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ। ਹੁਣ ਮੰਨ ਲਓ ਜਿਹੜਾ ਸੀਮਨ ਲੱਗਾ, ਉਹਦੀ ਕੋਈ ਡਿਟੇਲ ਪਤਾ ਵੀਰੇ? ਠੀਕ ਹੈ ਜੀ। ਨਹੀਂ ਵੀਰੇ, ਜਿਹੜੇ ਮੰਨ ਲਓ ਸੀਮਨ ਲੱਗਾ ਵਾ, ਉਹ ਬਾਈਆਂ ਨੂੰ ਕੋਈ ਡਿਟੇਲ ਨਹੀਂ ਪਤਾ। ਇੱਕ ਵਾਰੀ ਤੋਰ ਕੇ ਦਿਖਾ ਦਈਏ ਵੀਰੇ ਇਹਨੂੰ। ਬਾਕੀ ਪਿੱਠ ਪੁੜੇ ਵੱਲੋਂ ਤੁਸੀਂ ਦੇਖ ਸਕਦੇ ਆ ਸੱਜਣੋ, ਕਾਫੀ ਚੌੜੀ ਪਲੀ ਸੰਭੀ ਮੱਝ ਆ, ਸਾਫ ਸੁਥਰੀ ਆ ਜਿੰਨੀ ਵੀ ਆ, ਸਿੰਗਾਂ ਦੀ ਬਹੁਤ ਸੋਹਣੀ ਆ। ਦੂਜਾ ਸੂਆ, ਸੂਣ ਦੇ ਵਿੱਚ 6 ਤੋਂ 7 ਦਿਨ ਬਾਕੀ ਆ। ਮੋੜ ਲਿਆਓ ਵੀਰੇ। ਲੇਵੇ ਦੀ ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ, ਬਾਕੀ ਥੋੜੀ ਬਹੁਤੀ ਜਿਹੜੀ ਹੋਰ ਤਿਆਰੀ ਕਰ ਜਾਊਗੀ। ਬੰਨ੍ਹ ਦਿਓ ਵੀਰੇ। ਲਓ ਵੀ ਸੱਜਣੋ, ਪਹਿਲੇ ਨੰਬਰ ਤੇ ਤੁਹਾਨੂੰ ਇਹ ਮੱਝ ਦਿਖਾਈ ਆ ਤੇ ਮੁੱਲ ਇਹਦਾ ਕੀ ਰਹੂਗਾ ਵੀਰੇ?
140।
1,40,000 ਰੁਪਈਆ ਮੁੱਲ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਵੀਰੇ?
ਹੋ ਜੂਗਾ।
ਠੀਕ ਹੈ ਜੀ। ਲਓ ਵੀ ਸੱਜਣੋ, ਸਾਫ ਸੁਥਰੀ ਝੋਟੀ ਆ, ਦੂਜਾ ਸੂਆ ਸੂਣਾ, ਪਹਿਲੇ ਸੂਏ ਦਾ ਦੁੱਧ ਜਿਹੜਾ ਰਿਕਾਰਡ ਆ 11 ਕਿਲੋ ਦਾ, 1,40,000 ਰੁਪਈਆ ਮੁੱਲ ਆ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਦੋ ਨੰਬਰ ਤੇ ਆਪਾਂ ਵੱਛੀਆਂ ਕਵਰ ਕਰਦੇ ਆ, ਆਜੋ ਦਿਖਾਉਂਦੇ ਆ ਸੱਜਣੋ। ਸੱਜਣੋ, ਦੋ ਇਹ ਵਹਿੜਾਂ ਵਾ ਬਾਈ ਦੇ ਕੋਲੇ। ਪਹਿਲੇ ਨੰਬਰ ਤੇ ਵੱਛੀ, ਇਹਦੀ ਕਿੰਨੀ ਕੁ ਉਮਰ ਆ ਵੀਰੇ?
ਇਹਦੀ ਉਮਰ ਹੋਊਗੀ 8 ਕੁ ਮਹੀਨੇ ਦੇ ਮੇਰੇ ਹਿਸਾਬ ਨਾਲ।
ਠੀਕ ਹੈ ਜੀ। ਲਓ ਵੀ ਸੱਜਣੋ, ਵੀਰ ਜਿਹੜਾ ਇਹ ਗਵਾਂਢੀ ਆ ਬਾਈ ਬੱਬੂ ਦੇ ਨਾਲ ਤੁਸੀਂ ਸਾਰਾ ਕਨਫਰਮ ਕਰ ਲਿਓ ਵੀ ਇਹਦੀ ਕਿੰਨੀ ਉਮਰ ਆ ਤੇ ਸੀਮਨ ਡਿਟੇਲ ਪਤਾ ਕੁਛ ਇਹਨਾਂ ਦਾ ਵੀਰੇ?
ਨਹੀਂ।
ਉਹ ਵੀਰ ਨੂੰ ਹੀ ਪਤਾ, ਬੱਬੂ ਵੀਰ ਨਾਲ ਤੁਸੀਂ ਸੰਪਰਕ ਕਰ ਲਿਓ, ਵੀਰ ਨੂੰ ਪਤਾ ਵੀ ਇਹ ਕਿਹੜੇ ਸੀਮਨ ਦੀਆਂ ਵਾ ਤੇ ਇਹਨਾਂ ਦੀ ਉਮਰ ਏਜ ਦਾ ਤੁਸੀਂ ਅੰਦਾਜ਼ਾ ਲਾ ਕੇ ਆ ਜਿਓ। ਬਾਹਲੀ ਗੱਲ ਆ ਤੁਸੀਂ ਵੀਰ ਨਾਲ।
ਉਹਦੇ ਵੀ ਟੀਕਾ ਲੱਗਿਆ ਹੋਇਆ, ਮਹੀਨਾ ਲੱਗਿਆ।
ਉਹ ਪਰਲੀ ਵੱਛੀ ਦੇ ਟੀਕਾ ਭਰਿਆ ਹੋਇਆ, ਕਿੰਨਾ ਟਾਈਮ ਹੋ ਗਿਆ ਵੀਰੇ ਇਹਨੂੰ?
ਹਾਂ ਹਾਂ, ਮਹੀਨਾ ਕੁ ਹੋ ਗਿਆ।
ਉਹਨੂੰ ਟੀਕਾ ਭਰਾਏ ਨੂੰ ਮਹੀਨਾ ਹੋ ਗਿਆ। ਮਾੜੀਆਂ ਜਿਹੀਆਂ ਪਿੱਛੋਂ ਇਧਰ ਨੂੰ ਕਰ ਦੋਗੇ ਵੀਰੇ, ਝੋਲੀਆਂ ਦਿਖਾ ਦਈਏ। ਪ੍ਰਿੰਟ ਨਸਲ ਵਾਲੀਆਂ ਸੱਜਣੋ, ਸਾਫ ਸੁਥਰੀਆਂ ਵੱਛੀਆਂ। ਪਹਿਲੇ ਨੰਬਰ ਤੇ ਜਿਹੜੀ ਵੱਛੀ ਦਿਖਾਈ ਸੀ, ਝੋਲੀ ਝਾਲੀ ਵੱਲੋਂ ਬਹੁਤ ਪਰਫੈਕਟ ਆ, ਤੁਸੀਂ ਦੇਖਿਓ। ਥਣ ਬਹੁਤ ਚੰਗਾ ਲੱਗਾ ਹੋਇਆ ਵਾ, ਝੋਲੀ ਬਹੁਤ ਸੋਹਣੀ ਪੱਟੀ ਆ। ਤੇ ਇਸ ਵੱਛੀ ਦੇ ਵੀਰੇ ਟੀਕਾ ਲੱਗੇ ਨੂੰ ਮਹੀਨਾ ਹੋ ਗਿਆ ਹਨਾ ਬਈ। ਥਣ ਬਹੁਤ ਚੰਗਾ ਲੱਗਾ ਇਸ ਵੱਛੀ ਦੇ ਵੀ ਮਿੱਤਰੋ। ਬਾਕੀ ਪ੍ਰਿੰਟ ਤੇ ਨਸਲ ਚੰਗੀ ਆ। ਇਹਨਾਂ ਦਾ ਮੁੱਲ ਕਿੰਨਾ ਰਹੂਗਾ ਵੀਰੇ?
ਇਹਨਾਂ ਦਾ ਜੋੜੇ ਦਾ 45,000 ਰੁਪਏ।
ਜੋੜੇ ਦਾ 45,000 ਰੁਪਈਆ ਮੁੱਲ ਆ, ਜੇ ਕੱਲੀ ਕੱਲੀ ਲੈਣੀ ਹੋਵੇ ਕਿਸੇ ਨੇ ਵੀਰੇ।
ਉਹ ਬੱਬੂ ਨਾਲ ਕਨੈਕਟ ਕਰ।
ਵੀਰ ਦਾ ਆਪਾਂ ਨੰਬਰ ਜਿਹੜਾ ਮੈਂਸ਼ਨ ਕਰ ਦਿੰਨੇ ਆ ਸੱਜਣੋ ਵੀਡੀਓ ਦੇ ਵਿੱਚ, ਵੱਛੀਆਂ ਬਾਰੇ ਸਾਰੀ ਡਿਟੇਲ ਵੀਰ ਤੋਂ ਲੈ ਲਿਓ, ਪ੍ਰਾਪਤ ਕਰ ਲਿਓ। ਮੱਝ ਦੀ ਜਿੰਨੀ ਡਿਟੇਲ ਸੀ ਉਹ ਆਪਾਂ ਦੇਤੀ ਆ। ਮੱਝ ਦਾ ਮੁੱਲ 1,40,000 ਰੁਪਈਆ, ਵੱਛੀਆਂ ਦੋਵਾਂ ਜੋੜੇ ਦਾ ਮੁੱਲ ਆ 45,000 ਰੁਪਈਆ, ਜਿਹਦੀ ਸਾਰੀ ਡਿਟੇਲ ਬਾਕੀ ਵੀਰ ਤੋਂ ਲੈ ਲੈਂਦੇ ਆ। ਵੀਰੇ ਨੰਬਰ ਦੱਸ ਦਿਓ ਆਪਣਾ।
ਨੰਬਰ 98 153
98153
55 0।
55065। ਵੀਰ ਦਾ ਨੰਬਰ ਤੁਸੀਂ ਇੱਕ ਵਾਰੀ ਫੇਰ ਨੋਟ ਕਰ ਲਿਓ, ਮੈਂ ਤੁਹਾਨੂੰ ਖੁਦ ਹੀ ਦੱਸ ਦਿੰਦਾ। 98153 55065, 98153 55065 ਵੀਰ ਦਾ ਨੰਬਰ ਆ। ਦੋ ਬਾਈ ਦੇ ਕੋਲੇ ਵੱਛੀਆਂ, ਜਿਨ੍ਹਾਂ ਵਿੱਚੋਂ ਇਹ ਵੱਛੀ ਦੇ ਟੀਕਾ ਭਰਿਆ ਹੋਇਆ ਵਾ, ਉਹ ਵੱਛੀ ਹਲੇ ਬੱਚਾ ਵਾ, ਤੁਸੀਂ ਵੇਖ ਸਕਦੇ ਆ। ਇੱਕ ਮੱਝ ਦਿਖਾਈ ਆ, ਦੂਜਾ ਸੂਆ ਸੂਣ ਨੂੰ ਬਿਲਕੁਲ ਤਿਆਰ, 6 ਤੋਂ 7 ਦਿਨ ਕੱਢਦੀ ਆ। ਬਾਕੀ ਸੋਹਣੀ ਆ, ਸਿੰਗਾ ਬੂਥੀ ਦੀ ਬਹੁਤ ਸੋਹਣੀ ਆ। ਜਿਹੜੇ ਵੀਰ ਨੂੰ ਚੰਗੀ ਲੱਗਦੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ, ਤੁਸੀਂ ਸੰਪਰਕ ਕਰ ਲਿਓ। ਧੰਨਵਾਦ।